ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਅੱਜ ਪਾਪਾ ਜੀ ਨੂੰ ਗਏ ਹੋਏ ਤੇਰਾਂ ਦਿਨ ਹੋ ਗਏ ਸੀ, ਤੇਰਾਂ ਦਿਨ, ਪਰ ਮੈਨੂੰ ਲੱਗਦਾ ਸੀ ਜਿਵੇਂ ਤੇਰਾਂ ਸਾਲ ਬੀਤ ਗਏ ਹੋਣ। ਵਿਸ਼ਵਾਸ ਨਹੀਂ ਹੁੰਦਾ। ਉਹਨਾਂ ਨੂੰ ਬਚਾਉਣ ਦੀ ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਕੋਈ ਫਾਇਦਾ ਨਹੀਂ ਹੋਇਆ। ਪਾਪਾ ਜੀ ਦੀ ਮੌਤ ਤੇ ਸਭ ਤੋਂ ਜ਼ਿਆਦਾ ਰੋਈ ਮੇਰੀ ਨਨਾਣ ਨੇਹਾ, ਜੋ ਮੇਰੇ ਘਰ ਵਾਲੇ ਤੋਂ ਵੱਡੀ ਹੈ, ਤੇ ਮੇਰਾ ਘਰ ਵਾਲਾ ਤਾਂ ਪਾਪਾ ਜੀ ਦੀ ਮੌਤ ਤੋਂ ਬਾਅਦ ਜਿਵੇਂ ਚੁੱਪ ਹੀ ਹੋ ਗਿਆ। ਨਾ ਜ਼ਿਆਦਾ ਰੋਣਾ, ਨਾ ਜ਼ਿਆਦਾ ਬੋਲਣਾ, ਬਸ ਬਿਲਕੁਲ ਚੁੱਪ ਹੋ ਗਿਆ। ਮੇਰਾ ਨਾਮ ਸੁਮਨ ਹੈ ਤੇ ਪੰਜ ਸਾਲ ਹੋ ਗਏ ਮੇਰੇ ਤੇ ਰਵਿੰਦਰ ਦੇ ਵਿਆਹ ਨੂੰ। ਵਿਆਹ ਦੇ ਕੁਝ ਦਿਨਾਂ ਬਾਅਦ ਹੀ ਪਾਪਾ ਜੀ ਦੀ ਸਿਹਤ ਖਰਾਬ ਰਹਿਣ ਲੱਗੀ। ਇਸ ਸਮੇਂ ਜੋ ਇੱਕ ਨਵਾਂ ਵਿਆਹਿਆ ਜੋੜਾ ਆਪਸ ਵਿੱਚ ਸਮਾਂ ਬਤੀਤ ਕਰਦਾ, ਘੁੰਮਣ ਫਿਰਨ ਜਾਂਦਾ, ਤੇ ਉਹ ਸਾਰਾ ਸਮਾਂ ਅਸੀਂ ਪਾਪਾ ਜੀ ਦੀ ਦੇਖਭਾਲ ਵਿੱਚ ਲਗਾ ਦਿੱਤਾ। ਹੌਲੀ ਹੌਲੀ ਦਿਨ ਮਹੀਨਿਆਂ ਵਿੱਚ ਤੇ ਮਹੀਨੇ ਸਾਲਾਂ ਵਿੱਚ ਬੀਤਣ ਲੱਗੇ। ਬਹੁਤ ਕੋਸ਼ਿਸ਼ ਕੀਤੀ ਅਸੀਂ, ਪਰ ਪਾਪਾ ਜੀ ਨੂੰ ਬਚਾ ਨਾ ਸਕੇ। ਅੱਜ ਘਰ ਵਿੱਚ ਤੇਰਵੀਂ ਦੀ ਰਸਮ ਦਾ ਦਿਨ ਸੀ। ਪੂਰਾ ਆਂਗਣ, ਪੂਰਾ ਘਰ ਤੇ ਪੂਰਾ ਵਾਤਾਵਰਨ ਇੱਕ ਤਰ੍ਹਾਂ ਦੀ ਖਾਮੋਸ਼ੀ ਵਿੱਚ ਦੱਬਿਆ ਹੋਇਆ ਸੀ। ਲੋਕ ਆਏ, ਬੈਠੇ, ਰੋਏ, ਖਾਣਾ ਖਾਧਾ, ਪੂਜਾ ਹੋਈ ਤੇ ਫਿਰ ਸ਼ਾਮ ਢਲਦੇ ਢਲਦੇ ਇੱਕ ਸਰਨਾਟਾ ਵੀ ਘਰ ਵਿੱਚ ਉਤਰ ਆਇਆ। ਮੈਂ ਉਹਨਾਂ ਸਾਰਿਆਂ ਦੇ ਵਿੱਚ ਬੈਠੀ ਸੀ, ਪਰ ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਆਪਣੇ ਆਪ ਵਿੱਚ ਗਵਾਚੀ ਹੋਈ ਹਾਂ। ਇਸ ਘਰ ਵਿੱਚ ਜਦੋਂ ਦੀ ਮੈਂ ਆਈ ਹਾਂ, ਪਾਪਾ ਜੀ ਦੀ ਪਰਛਾਈ ਬਣ ਕੇ ਰਹੀ ਹਾਂ। ਉਹਨਾਂ ਦੀ ਬਿਮਾਰੀ, ਉਹਨਾਂ ਦਾ ਦਰਦ, ਉਹਨਾਂ ਦੀ ਦਵਾਈ ਤੇ ਉਹਨਾਂ ਦਾ ਅੰਤਿਮ ਸਮਾਂ, ਤੇ ਹੁਣ ਉਹਨਾਂ ਦੀਆਂ ਆਵਾਜ਼ਾਂ ਜੋ ਚੁੱਪੀ ਵਿੱਚ ਵੀ ਮੇਰੇ ਕੰਨਾਂ ਵਿੱਚ ਗੂੰਜਦੀ ਹੈ। ਰਾਤ ਨੂੰ ਜਦੋਂ ਸਾਰੇ ਲੋਕ ਇਕੱਠੇ ਬੈਠੇ ਖਾਣਾ ਖਾ ਰਹੇ ਸੀ ਤਾਂ ਨੇਹਾ ਦੀਦੀ ਨੇ ਜੋ ਕਿਹਾ, ਉਸਨੇ ਮੇਰੇ ਹੋਸ਼ ਉਡਾ ਦਿੱਤੇ। ਮੇਰੇ ਹੱਥ ਪੈਰ ਠੰਡੇ ਪੈ ਗਏ ਤੇ ਮੇਰੇ ਪਤੀ ਰਵਿੰਦਰ ਦੇ ਚਿਹਰੇ ਦਾ ਰੰਗ ਇੱਕਦਮ ਉੱਡ ਗਿਆ। ਮੇਰੀ ਨਨਾਣ ਨੇਹਾ ਨੇ ਬਹੁਤ ਸਹਿਜਤਾ ਦੇ ਨਾਲ ਕਿਹਾ, ਹੁਣ ਪਾਪਾ ਜੀ ਨਹੀਂ ਰਹੇ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੇ ਦੋ ਹੀ ਬੱਚੇ ਐ, ਇੱਕ ਮੈਂ ਤੇ ਇੱਕ ਮੇਰਾ ਛੋਟਾ ਭਰਾ ਰਵਿੰਦਰ। ਹੁਣ ਪਾਪਾ ਜੀ ਨੇ ਕੋਈ ਵਸੀਅਤ ਤਾਂ ਲਿਖੀ ਨਹੀਂ, ਇਸ ਲਈ ਉਹਨਾਂ ਦੀ ਪ੍ਰਾਪਰਟੀ 'ਤੇ ਮੇਰਾ ਵੀ ਅਧਿਕਾਰ ਹੈ। ਘਰ ਹੋਵੇ ਜਾਂ ਕੋਈ ਵੀ ਚੀਜ਼, ਦੋ ਬਰਾਬਰ ਹਿੱਸਿਆਂ ਵਿੱਚ ਵੰਡੀ ਜਾਵੇਗੀ, ਅੱਧਾ ਮੇਰਾ ਤੇ ਅੱਧਾ ਮੇਰੇ ਛੋਟੇ ਭਰਾ ਰਵਿੰਦਰ ਦਾ। ਬਸ ਇਹੀ ਸ਼ਬਦ ਜਿਵੇਂ ਕਿਸੇ ਨੇ ਮੇਰੇ ਦਿਲ 'ਤੇ ਹਥੌੜਾ ਮਾਰ ਦਿੱਤਾ ਹੋਵੇ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਜੋ ਹੁਣੇ-ਹੁਣੇ ਸਭ ਤੋਂ ਜ਼ਿਆਦਾ ਉੱਚੀ-ਉੱਚੀ ਚੀਕਾਂ ਮਾਰ ਕੇ ਰੋ ਰਹੀ ਸੀ, ਇਹ ਉਸ ਦੇ ਸ਼ਬਦ ਹਨ। ਮੈਂ ਪੰਜ ਸਾਲਾਂ ਤੋਂ ਪਾਪਾ ਜੀ ਦੀ ਸੇਵਾ ਕਰ ਰਹੀ ਹਾਂ, ਇਸ ਘਰ ਦੀ ਦੇਖਭਾਲ ਕਰ ਰਹੀ ਹਾਂ। ਪੰਜ ਸਾਲ ਦਿਨ ਰਾਤ ਪਾਪਾ ਜੀ ਦੀ ਬਿਮਾਰੀ, ਉਹਨਾਂ ਦਾ ਖਾਣਾ-ਪੀਣਾ, ਉਹਨਾਂ ਦੀਆਂ ਦਵਾਈਆਂ ਤੇ ਉਹਨਾਂ ਦੀ ਨੀਂਦ, ਉਹਨਾਂ ਦਾ ਦਰਦ, ਉਹਨਾਂ ਦਾ ਪੂਰਾ ਸਹਾਰਾ ਮੈਂ ਤੇ ਮੇਰੇ ਪਤੀ ਸੀ। ਤੇ ਉਸੇ ਦਿਨ ਜਦੋਂ ਅਸੀਂ ਤੇਰਵੀਂ ਦੀ ਥਕਾਨ ਵਿੱਚ ਸੀ, ਜਦੋਂ ਦੀਦੀ ਦੀਆਂ ਇਹ ਗੱਲਾਂ ਸੁਣੀਆਂ ਤਾਂ ਦਿਲ ਨੂੰ ਚੀਰ ਗਈਆਂ। ਇਹ ਸੁਣ ਮੇਰੇ ਪਤੀ ਦੀਆਂ ਅੱਖਾਂ ਭਰ ਆਈਆਂ। ਉਹ ਕੁਝ ਬੋਲ ਨਾ ਸਕੇ। ਉਹਨਾਂ ਨੇ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਖੁਦ ਦੀ ਭੈਣ, ਜੋ ਆਪਣੇ ਸਹੁਰੇ ਘਰ ਵਿੱਚ ਬਹੁਤ ਸੁਖੀ ਜੀਵਨ ਬਤੀਤ ਕਰ ਰਹੀ ਹੈ, ਜੋ ਅਮੀਰ ਹੈ ਤੇ ਜਿਸ ਨੇ ਪੰਜਾਂ ਸਾਲਾਂ ਵਿੱਚ ਇੱਕ ਵਾਰ ਵੀ ਸਾਡੇ ਵੱਲ ਨਹੀਂ ਦੇਖਿਆ, ਘੱਟੋ-ਘੱਟ ਮਦਦ ਕਰਨ ਦੇ ਲਈ ਤਾਂ ਕਦੇ ਵੀ ਨਹੀਂ, ਤੇ ਅੱਜ ਕਿੰਨੀ ਆਸਾਨੀ ਨਾਲ ਆਪਣਾ ਹੱਕ ਮੰਗ ਰਹੀ ਹੈ। ਮੈਂ ਉਹਨਾਂ ਨੂੰ ਕਿਹਾ, ਦੀਦੀ, ਇਹ ਕੋਈ ਸਮਾਂ ਹੈ ਇਹਨਾਂ ਗੱਲਾਂ ਦਾ? ਉਹਨਾਂ ਨੇ ਮੈਨੂੰ ਕਿਹਾ, ਬਿਲਕੁਲ ਇਹੀ ਸਹੀ ਸਮਾਂ ਹੈ ਸੁਮਨ, ਕਿਉਂਕਿ ਹੁਣ ਸਾਡੇ ਸਾਰੇ ਕਰੀਬੀ ਰਿਸ਼ਤੇਦਾਰ ਇੱਥੇ ਹਨ ਤੇ ਮੈਂ ਸਭ ਦੇ ਸਾਹਮਣੇ ਕਹਿ ਰਹੀ ਹਾਂ ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਮੈਂ ਦਬਾਅ ਦੇ ਵਿੱਚ ਆ ਕੇ ਸਭ ਕੁਝ ਕਰਵਾਇਆ ਹੈ। ਇਹ ਸੁਣ ਕੇ ਮੈਂ ਸੁੰਨ ਰਹਿ ਗਈ, ਫਿਰ ਕੁਝ ਬੋਲ ਹੀ ਨਾ ਸਕੀ। ਮੈਨੂੰ ਯਾਦ ਹੈ ਜਦੋਂ ਪਾਪਾ ਜੀ ਬਿਮਾਰ ਹੋਏ ਤੇ ਜਦੋਂ ਪਹਿਲੀ ਵਾਰ ਅਸੀਂ ਉਹਨਾਂ ਨੂੰ ਡਾਕਟਰ ਦੇ ਕੋਲ ਲੈ ਕੇ ਗਏ ਸੀ, ਉਦੋਂ ਹੀ ਇੰਨਾ ਖਰਚਾ ਹੋ ਗਿਆ ਸੀ ਕਿ ਅਸੀਂ ਦੋਨੇ ਹੱਕੇ-ਬੱਕੇ ਰਹਿ ਗਏ ਸੀ। ਇੱਕ-ਇੱਕ ਟੈਸਟ ਇੰਨਾ ਮਹਿੰਗਾ ਸੀ ਕਿ ਸਾਡੀ ਹਿੰਮਤ ਵੀ ਜਵਾਬ ਦੇਣ ਲੱਗੀ ਸੀ। ਆਖਿਰ ਸਾਡੇ ਕੋਲ ਕੋਈ ਬੱਚਤ ਵੀ ਨਹੀਂ ਸੀ। ਨਵੇਂ-ਨਵੇਂ ਵਿਆਹ ਦੇ ਨਾਲ ਗ੍ਰਹਿਸਤੀ ਦੀ ਸ਼ੁਰੂਆਤ ਹੀ ਤਾਂ ਕੀਤੀ ਸੀ। ਤੇ ਪਾਪਾ ਜੀ ਦੀ ਵੀ ਸਾਰੀ ਬੱਚਤ ਬੇਟਾ ਤੇ ਬੇਟੀ ਦੇ ਵਿਆਹ ਵਿੱਚ ਲੱਗ ਗਈ ਸੀ। ਫਿਰ ਇੱਕ ਦਿਨ ਰਵਿੰਦਰ ਨੇ ਹਿੰਮਤ ਕਰਕੇ ਦੀਦੀ ਨੂੰ ਫੋਨ ਕੀਤਾ ਸੀ, ਦੀਦੀ, ਜੇ ਤੁਹਾਡੇ ਕੋਲ ਹੋਣ ਤਾਂ ਥੋੜ੍ਹੇ ਪੈਸਿਆਂ ਦੀ ਮਦਦ ਹੀ ਕਰ ਦਿਓ। ਪਾਪਾ ਜੀ ਦੀਆਂ ਦਵਾਈਆਂ, ਟੈਸਟ ਤੇ ਡਾਕਟਰ ਦੀ ਫੀਸ ਬਹੁਤ ਮਹਿੰਗੇ ਹਨ। ਸਾਡੇ ਕੋਲ ਇੰਨੇ ਪੈਸੇ ਫਿਲਹਾਲ ਨਹੀਂ ਹਨ। ਦੀਦੀ ਦਾ ਜਵਾਬ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦਾ ਹੈ, ਦੇਖ ਰਵਿੰਦਰ, ਮੇਰੇ ਕੋਲ ਹਜੇ ਪੈਸੇ ਨਹੀਂ, ਮਾਫ਼ ਕਰਨਾ, ਤੂੰ ਹੁਣ ਮੈਨੇਜ ਕਰ ਲੈ, ਜਿਵੇਂ ਕੁਝ ਹੋਵੇਗਾ ਮੈਂ ਤੁਹਾਨੂੰ ਦੱਸ ਦੇਵਾਂਗੀ। ਤੇ ਉਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ। ਮੈਂ ਤੇ ਰਵਿੰਦਰ ਨੇ ਦੋਸਤਾਂ, ਰਿਸ਼ਤੇਦਾਰਾਂ ਤੋਂ ਉਧਾਰ ਲੈ ਕੇ, ਕਰਜ਼ ਲੈ ਕੇ, ਮੇਰੇ ਗਹਿਣੇ ਗਿਰਵੀ ਰੱਖ ਕੇ ਪਾਪਾ ਜੀ ਦਾ ਇਲਾਜ ਕਰਵਾਇਆ। ਘਰ ਵਿੱਚ ਕਈ ਵਾਰ ਇੱਦਾਂ ਦਾ ਸਮਾਂ ਵੀ ਆਇਆ ਕਿ ਸਿਲੰਡਰ ਲੈਣ ਤੱਕ ਪੈਸਿਆਂ ਦੀ ਤੰਗੀ ਹੋ ਗਈ। ਪਰ ਮੈਂ ਕਦੇ ਵੀ ਕਿਸੇ ਦੇ ਅੱਗੇ ਹੱਥ ਨਹੀਂ ਕੀਤਾ। ਮੈਂ ਬਸ ਚੁੱਪਚਾਪ ਪਾਪਾ ਜੀ ਦੀ ਸੇਵਾ ਕਰਦੀ ਰਹੀ ਤੇ ਅੱਜ ਜਦੋਂ ਪਾਪਾ ਜੀ ਨੂੰ ਦੁਨੀਆ ਛੱਡੇ ਨੂੰ ਸਿਰਫ਼ ਤੇਰਾਂ ਦਿਨ ਹੀ ਹੋਏ ਸੀ, ਉਹੀ ਦੀਦੀ, ਪਾਪਾ ਜੀ ਦੀ ਵੱਡੀ ਬੇਟੀ, ਬੜੀ ਸਹਿਜਤਾ ਦੇ ਨਾਲ ਆਪਣਾ ਹਿੱਸਾ ਮੰਗ ਰਹੀ ਸੀ। ਬਸ ਪ੍ਰਾਪਰਟੀ ਦੇ ਨਾਮ 'ਤੇ ਬਸ ਉਹੀ ਘਰ ਹੀ ਤਾਂ ਸੀ ਸਾਡੇ ਕੋਲ। ਮੇਰਾ ਮਨ ਬਹੁਤ ਰੋ ਰਿਹਾ ਸੀ। ਮੈਂ ਸਿਰਫ਼ ਆਪਣੇ ਪਤੀ ਦਾ ਚਿਹਰਾ ਦੇਖਿਆ। ਉਹਨਾਂ ਦੇ ਅੰਦਰ ਟੁੱਟਣ ਦਾ ਅਹਿਸਾਸ ਮੈਨੂੰ ਚੰਗੀ ਤਰ੍ਹਾਂ ਹੋ ਰਿਹਾ ਸੀ। ਉਹਨਾਂ ਨੇ ਤਾਂ ਮੰਨ ਲਓ ਆਪਣੇ ਆਪ ਨੂੰ ਹਾਰ ਚੁੱਕਿਆ ਸਮਝ ਲਿਆ ਸੀ। ਉਸਨੇ ਕਹਿ ਵੀ ਦਿੱਤਾ, "ਦੇ ਦੇਵਾਂਗੇ ਦੀਦੀ, ਜੋ ਸਾਡਾ ਹੈ ਉਹ ਤੁਹਾਡਾ ਵੀ ਹੈ।" ਉਹਨਾਂ ਦੇ ਅੰਦਰ ਦਾ ਬੇਟਾ ਹੀ ਬੋਲ ਰਿਹਾ ਸੀ। ਪਰ ਮੈਂ ਜਾਣਦੀ ਸੀ, ਇਹ ਲੈਣ-ਦੇਣ ਦੀ ਗੱਲ ਨਹੀਂ, ਇਨਸਾਫ਼ ਦੀ ਗੱਲ ਹੈ। ਤੇ ਹੁਣ ਮੈਂ ਜ਼ਿਆਦਾ ਸਮਾਂ ਚੁੱਪ ਨਹੀਂ ਰਹਿਣ ਵਾਲੀ ਸੀ। ਦੀਦੀ ਦੇ ਸ਼ਬਦਾਂ ਨੇ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਹਿਲਾ ਦਿੱਤੀ ਸੀ। ਮੈਂ ਉਸੇ ਹਿੱਲਦੀ ਹੋਈ ਜ਼ਮੀਨ 'ਤੇ ਮੈਂ ਅਗਲੇ ਕੁਝ ਦਿਨ ਖੜ੍ਹੀ ਰਹੀ। ਪਾਪਾ ਜੀ ਦੀਆਂ ਯਾਦਾਂ, ਉਹਨਾਂ ਦਾ ਬਿਸਤਰਾ, ਉਹਨਾਂ ਦਾ ਬੈੱਡ, ਉਹਨਾਂ ਦੀ ਖੂੰਡੀ, ਉਹਨਾਂ ਦੀਆਂ ਦਵਾਈਆਂ ਦੇ ਖਾਲੀ ਪੱਤੇ, ਹਰ ਕੋਨਾ ਜਿਵੇਂ ਮੈਨੂੰ ਕਹਿ ਰਿਹਾ ਸੀ ਕਿ ਕਿਸਨੇ ਮੇਰੇ ਲਈ ਕੀ ਕੀਤਾ ਤੇ ਕਿਸਨੇ ਸਿਰਫ਼ ਮੇਰੇ ਜਾਣ ਦਾ ਇੰਤਜ਼ਾਰ ਕੀਤਾ। ਤੇਰਵੀਂ ਤੋਂ ਬਾਅਦ ਸਾਰੇ ਲੋਕ ਆਪਣੇ-ਆਪਣੇ ਘਰ ਚਲੇ ਗਏ ਸੀ। ਮੈਂ ਆਂਗਣ ਵਿੱਚ ਬੈਠੀ ਰਾਤ ਨੂੰ ਚੰਦ ਦੀ ਰੌਸ਼ਨੀ ਵਿੱਚ ਛੱਤ ਦੇ ਸਾਏ ਨੂੰ ਦੇਖ ਰਹੀ ਸੀ। ਰਵਿੰਦਰ ਮੇਰੇ ਕੋਲ ਆਇਆ ਤੇ ਬੈਠ ਗਿਆ ਤੇ ਬਿਨਾਂ ਕੁਝ ਬੋਲੇ ਉਹਨਾਂ ਨੇ ਮੇਰਾ ਹੱਥ ਫੜ ਲਿਆ। ਮੈਨੂੰ ਉਹਨਾਂ ਦਾ ਹੱਥ ਠੰਡਾ ਮਹਿਸੂਸ ਹੋਇਆ, ਥਕਾਨ ਦਾ ਠੰਡਾਪਣ ਤੇ ਕੁਝ ਨਾ ਕਰ ਪਾਉਣ ਦਾ ਠੰਡਾਪਣ। ਉਸ ਰਾਤ ਉਹਨਾਂ ਨੇ ਕਿਹਾ, "ਸੁਮਨ, ਜੇਕਰ ਹੁਣ ਦੀਦੀ ਹਿੱਸਾ ਮੰਗ ਰਹੀ ਹੈ ਤਾਂ ਦੇ ਦੇਣਾ ਚਾਹੀਦਾ। ਆਖ਼ਿਰ ਉਹ ਵੀ ਤਾਂ ਪਾਪਾ ਜੀ ਦੀ ਬੇਟੀ ਹੈ।" ਮੈਂ ਉਹਨਾਂ ਦੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਕੋਈ ਲਾਲਚ ਨਹੀਂ ਸੀ, ਬਸ ਇੱਕ ਇਮਾਨਦਾਰ ਬੇਟਾ ਆਪਣੇ ਪਿਤਾ ਦੀ ਮਨਸ਼ਾ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਮੈਂ ਵੀ ਹੁਣ ਚੁੱਪ ਨਹੀਂ ਰਹਿਣ ਵਾਲੀ ਸੀ। ਮੇਰੇ ਮਨ ਦੇ ਅੰਦਰ ਇੱਕ ਆਵਾਜ਼ ਉੱਠੀ, ਹਿੱਸਾ ਬਰਾਬਰ ਹੈ ਤਾਂ ਜ਼ਿੰਮੇਵਾਰੀ ਵੀ ਬਰਾਬਰ ਕਿਉਂ ਨਹੀਂ? ਅਗਲੇ ਦਿਨ ਇੱਕ ਹਫ਼ਤੇ ਤੱਕ ਮੈਂ ਹਰ ਕਮਰੇ, ਹਰ ਕਾਗਜ਼, ਹਰ ਰਸੀਦ, ਹਰ ਡਾਕਟਰ ਦੇ ਮੈਡੀਕਲ ਬਿੱਲ ਇਕੱਠੇ ਕਰਦੀ ਰਹੀ। ਇਹ ਮੇਰੀ ਆਦਤ ਸੀ, ਹਰ ਚੀਜ਼ ਨੂੰ ਸੰਭਾਲ ਕੇ ਰੱਖਣ ਦੀ। ਮੈਂ ਕਦੋਂ ਕੀ ਖ਼ਰਚਾ ਹੋਇਆ, ਕਿਸ ਦਿਨ ਕਿਹੜੀ ਦਵਾਈ ਆਈ ਸੀ, ਕਿਹੜੇ ਡਾਕਟਰ ਨੇ ਕਿੰਨੇ ਪੈਸੇ ਲਏ, ਇੱਕ-ਇੱਕ ਚੀਜ਼ ਮੈਂ ਲਿਖ ਕੇ ਰੱਖੀ ਸੀ। ਮੈਨੂੰ ਤਾਂ ਉਦੋਂ ਪਤਾ ਵੀ ਨਹੀਂ ਸੀ ਕਿ ਕਦੇ ਇਹ ਦਿਨ ਵੀ ਆਵੇਗਾ ਤੇ ਜਦੋਂ ਮੈਨੂੰ ਇਹ ਸਭ ਕੁਝ ਦੇਖਣਾ ਪਵੇਗਾ। ਬਹੁਤ ਲੋਕ ਕਹਿੰਦੇ ਐ, ਘਰ ਵਿੱਚ ਹਿਸਾਬ-ਕਿਤਾਬ ਨਾ ਰੱਖੋ, ਰਿਸ਼ਤੇ ਕਮਜ਼ੋਰ ਹੋ ਜਾਂਦੇ ਐ। ਪਰ ਮੇਰੇ ਲਈ ਰਿਸ਼ਤਾ ਉਦੋਂ ਕਮਜ਼ੋਰ ਹੁੰਦਾ ਜਦੋਂ ਜ਼ਿੰਮੇਵਾਰੀਆਂ ਨਿਭਾਉਣ ਦੇ ਲਈ ਲੋਕ ਗਾਇਬ ਹੋ ਜਾਂਦੇ ਐ। ਤੇ ਦੀਦੀ, ਉਹ ਤਾਂ ਗਾਇਬ ਹੀ ਸੀ ਇਹਨਾਂ ਦਿਨਾਂ 'ਚ। ਇੱਕ ਦਿਨ ਉਹ ਸਵੇਰੇ-ਸਵੇਰੇ ਘਰ ਆਈ। ਉਹ ਇਕੱਲੀ ਨਹੀਂ, ਨਾਲ ਉਸਦਾ ਪਤੀ ਵੀ ਸੀ। ਉਸਦੀ ਚਾਲ ਵਿੱਚ ਇੱਕ ਅਜੀਬ ਜਿਹੀ ਆਕੜ ਸੀ, ਚਿਹਰੇ 'ਤੇ ਆਤਮਵਿਸ਼ਵਾਸ ਦੇ ਨਾਲ ਮੁਸਕਾਨ, ਜਿਵੇਂ ਉਹਨਾਂ ਨੇ ਕੁਝ ਜਿੱਤ ਲਿਆ ਹੋਵੇ। ਉਹਨਾਂ ਨੇ ਆਉਂਦੇ ਹੀ ਕਿਹਾ, "ਚਲੋ, ਵਕੀਲ ਦੇ ਕੋਲ ਜਾਣਾ ਹੈ। ਪ੍ਰਾਪਰਟੀ ਦਾ ਬਟਵਾਰਾ ਅੱਜ ਹੀ ਫਾਈਨਲ ਹੋਵੇਗਾ। ਜਿੰਨੀ ਕੀਮਤ ਬਣੇਗੀ ਮੇਰੇ ਹਿੱਸੇ ਦੀ, ਤੁਸੀਂ ਮੈਨੂੰ ਦੇ ਦੇਣਾ, ਮੈਂ ਉਹ ਹਿੱਸਾ ਤੁਹਾਨੂੰ ਵੇਚ ਦੇਵਾਂਗੀ।" ਮੇਰੇ ਪਤੀ ਰਵਿੰਦਰ ਬਿਲਕੁਲ ਚੁੱਪ ਸੀ। ਉਹਨਾਂ ਦੀਆਂ ਨਜ਼ਰਾਂ ਨੀਚੇ ਜ਼ਮੀਨ 'ਤੇ ਸੀ। ਉਹਨਾਂ ਦੇ ਅੰਦਰਲਾ ਦਰਦ ਮੈਨੂੰ ਚੰਗੀ ਤਰ੍ਹਾਂ ਸਾਫ਼ ਦਿਖਾਈ ਦੇ ਰਿਹਾ ਸੀ। ਮੈਨੂੰ ਲੱਗਿਆ, ਜੇ ਮੈਂ ਅੱਜ ਵੀ ਆਵਾਜ਼ ਨਹੀਂ ਚੁੱਕਾਂਗੀ ਤਾਂ ਮੈਂ ਸਦੀਆਂ ਤੱਕ ਖ਼ੁਦ ਨੂੰ ਮਾਫ਼ ਨਹੀਂ ਕਰ ਸਕਾਂਗੀ। ਮੈਂ ਹੌਲੀ ਜਿਹੀ ਕਿਹਾ, "ਠੀਕ ਐ ਦੀਦੀ, ਚਲੋ ਫਿਰ ਚੱਲੀਏ ਵਕੀਲ ਕੋਲ।" ਦਫ਼ਤਰ ਪਹੁੰਚਦੇ ਹੀ ਉਹਨਾਂ ਨੇ ਘਰ ਦੇ ਨਕਸ਼ੇ, ਕਾਗਜ਼, ਮੈਪ, ਹਰ ਚੀਜ਼ ਇੰਨੀ ਖੁਸ਼ੀ ਨਾਲ ਦੱਸਣੀ ਸ਼ੁਰੂ ਕੀਤੀ, ਜਿਵੇਂ ਪਾਪਾ ਜੀ ਦੀ ਮੌਤ ਨਹੀਂ, ਉਹਨਾਂ ਦਾ ਕੋਈ ਪ੍ਰੋਗਰਾਮ ਹੋਵੇ। ਵਕੀਲ ਕਾਗਜ਼ ਤਿਆਰ ਕਰਨ ਲੱਗਿਆ। ਸਾਰੇ ਕਾਗਜ਼ ਤਿਆਰ ਕਰਕੇ ਅੱਗੇ ਰੱਖੇ। ਆਖ਼ਰੀ ਸਾਈਨ ਬਾਕੀ ਸੀ ਤਾਂ ਇੰਨੇ ਨੂੰ ਮੈਂ ਹੱਥ ਚੱਕ ਕੇ ਵਕੀਲ ਸਾਹਬ ਨੂੰ ਰੋਕ ਦਿੱਤਾ। "ਇੱਕ ਮਿੰਟ, ਵਕੀਲ ਸਾਹਬ।" ਕਮਰੇ ਵਿੱਚ ਸੰਨਾਟਾ ਛਾ ਗਿਆ। ਰਵਿੰਦਰ ਨੇ ਪਹਿਲੀ ਵਾਰ ਮੇਰੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਉਮੀਦ ਦੀ ਇੱਕ ਛੋਟੀ ਜਿਹੀ ਚਮਕ ਆ ਗਈ। ਦੀਦੀ ਹੈਰਾਨ ਹੋ ਗਈ, "ਕਿਉਂ ਰੁਕਵਾਇਆ, ਸੁਮਨ? ਕੀ ਗੱਲ ਐ?" ਮੈਂ ਮੁਸਕਰਾਈ। ਉਹ ਦੁੱਖ ਦੀ ਮੁਸਕਾਨ ਨਹੀਂ, ਉਹ ਆਤਮਵਿਸ਼ਵਾਸ ਦੀ ਮੁਸਕਾਨ ਸੀ, ਜਿਸਨੂੰ ਪਹਿਲੀ ਵਾਰ ਦੇਖ ਰਹੀ ਸੀ। ਮੈਂ ਆਪਣੇ ਬੈਗ ਵਿੱਚੋਂ ਇੱਕ ਮੋਟੀ ਤੇ ਭਾਰੀ ਫਾਈਲ ਬਾਹਰ ਕੱਢੀ। ਉਸ ਫਾਈਲ ਨੂੰ ਦੇਖ ਕੇ ਲੱਗ ਰਿਹਾ ਸੀ ਜਿਵੇਂ ਉਸ ਫਾਈਲ ਵਿੱਚ ਪੂਰਾ ਘਰ ਸਮਾਇਆ ਹੋਵੇ। ਵਕੀਲ ਸਾਹਬ ਨੇ ਫਾਈਲ ਖੋਲ੍ਹੀ ਤੇ ਪੰਨੇ ਪਲਟਦੇ-ਪਲਟਦੇ ਉਹਨਾਂ ਦੇ ਚਿਹਰੇ ਦਾ ਰੰਗ ਬਦਲਦਾ ਗਿਆ ਤੇ ਹੈਰਾਨੀ ਵੀ ਸਾਫ਼ ਦਿਖ ਰਹੀ ਸੀ। ਉੱਧਰ ਦੀਦੀ ਦਾ ਚਿਹਰਾ ਸਫ਼ੇਦ ਪੈਣ ਲੱਗਿਆ। ਮੈਂ ਸ਼ਾਂਤ ਆਵਾਜ਼ ਵਿੱਚ ਕਿਹਾ, "ਦੀਦੀ, ਜੇਕਰ ਪਾਪਾ ਜੀ ਦੀ ਜਾਇਦਾਦ 'ਤੇ ਤੁਹਾਡਾ ਅੱਧਾ ਅਧਿਕਾਰ ਹੈ, ਤਾਂ ਫਿਰ ਪਾਪਾ ਜੀ ਦੇ ਇਲਾਜ ਵਿੱਚ ਹੋਏ ਖ਼ਰਚੇ ਵਿੱਚ ਵੀ ਤੁਹਾਡਾ ਅੱਧਾ ਅਧਿਕਾਰ ਹੈ। ਇਹ ਫਾਈਲ ਨਹੀਂ, ਉਹਨਾਂ ਖ਼ਰਚਿਆਂ ਦਾ ਪੂਰਾ ਹਿਸਾਬ ਹੈ, ਪੰਜ ਸਾਲਾਂ ਦਾ।" ਕਮਰੇ ਵਿੱਚ ਇੱਕਦਮ ਸੰਨਾਟਾ, ਸਭ ਦੇ ਸਾਹ ਜਿਵੇਂ ਅਟਕ ਗਏ ਹੋਣ। ਮੈਂ ਅੱਗੇ ਕਿਹਾ, "ਦਵਾਈ, ਡਾਕਟਰ ਦੀ ਫੀਸ, ਐਡਮਿਟ ਦੀ ਫੀਸ, ਰਿਪੋਰਟਾਂ ਦੀ ਫੀਸ, ਐਮ ਆਰ ਆਈ, ਖਾਣ-ਪੀਣ, ਹਰ ਚੀਜ਼ ਦਾ ਹਿਸਾਬ-ਕਿਤਾਬ ਐ ਇਸ ਵਿੱਚ। ਕੁੱਲ ਚਾਲੀ ਲੱਖ ਰੁਪਏ।" ਇਹ ਸੁਣ ਕੇ ਦੀਦੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਪਰ ਮੈਂ ਰੁਕੀ ਨਹੀਂ। "ਇਹ ਸਿਰਫ਼ ਪੱਚੀ ਲੱਖ ਰੁਪਏ ਤੁਹਾਡੇ ਹਿੱਸੇ ਵਿੱਚ ਆਉਂਦੇ ਐ ਦੀਦੀ, ਕਿਉਂਕਿ ਪਾਪਾ ਜੀ ਦੋਨਾਂ ਦੇ ਸੀ ਤੇ ਜ਼ਿੰਮੇਦਾਰੀਆਂ ਵੀ ਦੋਨਾਂ ਦੀਆਂ ਸੀ। ਹੁਣ ਤੁਸੀਂ ਤਾਂ ਇੱਕ ਰਾਤ ਵੀ ਪਾਪਾ ਜੀ ਦੇ ਸਿਰਹਾਣੇ ਬੈਠ ਕੇ ਦਵਾਈ ਵੀ ਨਹੀਂ ਦਿੱਤੀ, ਨਾ ਹੀ ਉਹਨਾਂ ਦੀ ਬਿਮਾਰੀ ਦੇ ਹਿਸਾਬ ਨਾਲ ਉਹਨਾਂ ਨੂੰ ਕੋਈ ਖਾਣਾ ਬਣਾ ਕੇ ਖਵਾਇਆ, ਤੇ ਉਹਨਾਂ ਸਭ ਚੀਜ਼ਾਂ ਦੇ ਲਈ ਐਕਸਟਰਾ ਪੈਸੇ ਤੁਹਾਨੂੰ ਦੇਣੇ ਪੈਣਗੇ। ਮੇਰੀ ਆਵਾਜ਼ ਮਜ਼ਬੂਤ ਸੀ, ਮੇਰੇ ਦਿਲ ਦੀ ਧੜਕਣ ਵੀ। ਇਹ ਸੁਣ ਦੀਦੀ ਅਚਾਨਕ ਭੜਕ ਉੱਠੀ, "ਇਹ ਕੀ ਬਦਤਮੀਜ਼ੀ ਹੈ? ਕੀ ਤੂੰ ਪਾਪਾ ਜੀ ਦੀ ਸੇਵਾ ਦਾ ਹਿਸਾਬ ਰੱਖਿਆ? ਤੈਨੂੰ ਸ਼ਰਮ ਨਹੀਂ ਆਈ ਏਦਾਂ ਕਰਦੀ ਨੂੰ?" ਮੈਂ ਠੰਡੀ ਆਵਾਜ਼ ਵਿੱਚ ਜਵਾਬ ਦਿੱਤਾ, "ਜਦੋਂ ਤੁਹਾਨੂੰ ਸ਼ਰਮ ਨਹੀਂ ਆਈ ਪਾਪਾ ਜੀ ਦੀ ਤੇਰਵੀਂ ਦੇ ਦਿਨ ਆਪਣੇ ਹਿੱਸੇ ਦੀ ਗੱਲ ਕਰਨ ਵਿੱਚ, ਤਾਂ ਫਿਰ ਮੈਨੂੰ ਕਿੱਦਾਂ ਦੀ ਸ਼ਰਮ?" ਵਕੀਲ ਸਾਹਬ ਚੁੱਪਚਾਪ ਮੇਰੀ ਗੱਲ ਸੁਣ ਰਹੇ ਸੀ। ਉਹਨਾਂ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਮੁਸਕਾਨ ਸੀ, ਕਾਨੂੰਨੀ ਨਹੀਂ, ਮਨੁੱਖੀ ਮੁਸਕਾਨ। ਮੈਂ ਕਿਹਾ, "ਜਦੋਂ ਤੱਕ ਦੀਦੀ ਸਾਨੂੰ ਪੱਚੀ ਲੱਖ ਰੁਪਏ ਨਹੀਂ ਦੇਣਗੇ, ਤਾਂ ਉਦੋਂ ਤੱਕ ਅਸੀਂ ਘਰ ਦਾ ਇੱਕ ਇੰਚ ਵੀ ਨਹੀਂ ਵੰਡਾਂਗੇ। ਜੇਕਰ ਉਹ ਦੇਰ ਕਰੇਗੀ ਤਾਂ ਇਹਨਾਂ ਪੈਸਿਆਂ ਦਾ ਵਿਆਜ ਵੀ ਲੱਗੇਗਾ।" ਬੱਸ ਇੱਥੋਂ ਹੀ ਖੇਡ ਪਲਟ ਗਈ। ਮੇਰਾ ਪਤੀ, ਜੋ ਹੁਣ ਤੱਕ ਟੁੱਟ ਚੁੱਕਿਆ ਸੀ, ਉਸ ਤੋਂ ਬਾਅਦ ਪੂਰੇ ਕਮਰੇ ਦਾ ਮਾਹੌਲ ਹੀ ਬਦਲ ਚੁੱਕਿਆ ਸੀ। ਦੀਦੀ, ਜੋ ਹੁਣ ਤੱਕ ਆਤਮ-ਵਿਸ਼ਵਾਸ ਨਾਲ ਭਰੀ ਬੈਠੀ ਸੀ, ਹੁਣ ਅਚਾਨਕ ਹੜਬੜਾਹਟ ਵਿੱਚ ਖੜ੍ਹੀ ਹੋ ਗਈ। ਉਸ ਦੀ ਆਵਾਜ਼ ਕੰਬ ਰਹੀ ਸੀ, ਗੁੱਸਾ ਸੀ ਤੇ ਇੱਕ ਛਿਪਿਆ ਹੋਇਆ ਡਰ ਵੀ। "ਤੂੰ, ਤੂੰ ਇਹ ਸਾਰਾ ਕੁਝ ਲਿਖ ਕੇ ਰੱਖਿਆ? ਭਲਾ ਇਹ ਸਭ ਕੁਝ ਵੀ ਲਿਖਿਆ ਜਾਂਦਾ?" ਉਹਨਾਂ ਦੇ ਸ਼ਬਦ ਕੰਬ ਰਹੇ ਸੀ। ਮੈਂ ਸ਼ਾਂਤੀ ਨਾਲ ਜਵਾਬ ਦਿੱਤਾ, "ਨਹੀਂ ਦੀਦੀ, ਮੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਜਦੋਂ ਇਨਸਾਨ ਨੂੰ ਪਤਾ ਹੋਵੇ ਕਿ ਸਾਹਮਣੇ ਵਾਲਾ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇਗਾ, ਤਾਂ ਉਦੋਂ ਹਿਸਾਬ-ਕਿਤਾਬ ਰੱਖਣਾ ਪੈਂਦਾ, ਕਿਉਂਕਿ ਅੱਜ-ਕੱਲ੍ਹ ਦੁਨੀਆ ਭਾਵਨਾਵਾਂ 'ਤੇ ਨਹੀਂ, ਕਾਗਜ਼ਾਂ ਤੇ ਪੈਸਿਆਂ ਨਾਲ ਚੱਲਦੀ ਹੈ।" ਮੇਰਾ ਹਰ ਸ਼ਬਦ ਹੌਲੀ-ਹੌਲੀ ਦੀਦੀ ਦੇ ਹੰਕਾਰ ਦੀ ਦੀਵਾਰ ਨੂੰ ਤੋੜ ਰਿਹਾ ਸੀ। ਉਹ ਦੀਵਾਰਾਂ ਜੋ ਉਹ ਆਪਣੇ ਪੇਕੇ ਘਰ ਵਿੱਚ ਹੱਕ ਦੇ ਨਾਮ 'ਤੇ ਖੜ੍ਹੀਆਂ ਕਰ ਰਹੀ ਸੀ। ਵਕੀਲ ਸਾਹਬ ਹੁਣ ਸਾਰੀ ਫਾਈਲ ਦੇ ਪੰਨੇ ਦੇਖ ਰਹੇ ਸੀ। ਇੱਕ-ਇੱਕ ਰਸੀਦ, ਇੱਕ-ਇੱਕ ਬਿੱਲ, ਇੱਕ-ਇੱਕ ਰਿਪੋਰਟ। ਹਰ ਪੰਨੇ 'ਤੇ ਤਰੀਕ ਤੇ ਡਾਕਟਰ ਦਾ ਨਾਮ, ਖ਼ਰਚ, ਸਭ ਕੁਝ ਮੌਜੂਦ ਸੀ। ਉਹਨਾਂ ਨੇ ਹੌਲੀ ਜਿਹੀ ਕਿਹਾ, "ਸੁਮਨ ਜੀ, ਤੁਹਾਡੇ ਕੋਲ ਪੂਰਾ ਹਿਸਾਬ ਹੈ। ਕਾਨੂੰਨੀ ਤੌਰ 'ਤੇ ਕੋਈ ਵੀ ਸੰਪਤੀ ਦਾ ਦਾਅਵਾ ਉਦੋਂ ਹੀ ਸਹੀ ਹੈ, ਜਦੋਂ ਜ਼ਿੰਮੇਵਾਰੀਆਂ ਵੀ ਬਰਾਬਰ ਚੁੱਕੀਆਂ ਹੋਣ। ਤੇ ਸੁਮਨ ਜੀ, ਤੁਹਾਡਾ ਤਰਕ ਬਹੁਤ ਮਜ਼ਬੂਤ ਹਨ।" ਇਹ ਸੁਣ ਕੇ ਦੀਦੀ ਦਾ ਚਿਹਰਾ ਹੋਰ ਉਤਰ ਗਿਆ। ਮੈਂ ਅੱਗੇ ਕਿਹਾ, "ਦੀਦੀ, ਪੰਜ ਸਾਲਾਂ ਵਿੱਚ ਤੁਸੀਂ ਪਾਪਾ ਜੀ ਦੇ ਕੋਲ ਇੱਕ ਰਾਤ ਵੀ ਨਹੀਂ ਰੁਕੇ। ਬੱਸ ਫ਼ੋਨ 'ਤੇ ਦਿਖਾਵੇ ਦਾ ਹਾਲ-ਚਾਲ ਪੁੱਛ ਲੈਂਦੇ, ਤੇ ਜਦੋਂ ਪਾਪਾ ਜੀ ਤੁਹਾਨੂੰ ਬੁਲਾਉਂਦੇ ਤਾਂ ਤੁਹਾਡੇ ਬੱਚਿਆਂ ਦੇ ਹਮੇਸ਼ਾ ਪੇਪਰ ਹੀ ਚੱਲਦੇ ਰਹਿੰਦੇ ਸੀ। ਤੇ ਅੱਜ ਆਉਂਦੇ ਹੀ ਸਿੱਧਾ ਤੁਸੀਂ ਹਿੱਸਾ ਮੰਗਣ ਲੱਗ ਗਏ। ਇਹ ਕਿੱਦਾਂ ਦਾ ਹੱਕ ਹੈ?" ਦੀਦੀ ਗੁੱਸੇ ਵਿੱਚ ਬੋਲਣ ਲੱਗੀ, "ਤੂੰ ਮੈਨੂੰ ਗਲਤ ਸਾਬਤ ਕਰ ਰਹੀ ਐਂ। ਮੈਂ ਵੀ ਉਹਨਾਂ ਦੀ ਬੇਟੀ ਹਾਂ।" ਉਹਨਾਂ ਦੀ ਆਵਾਜ਼ ਗੁੱਸੇ ਨਾਲ ਭਰੀ ਸੀ, ਪਰ ਉਹ ਆਪਣੀ ਸਾਰੀ ਹਿੰਮਤ ਖੋ ਚੁੱਕੀ ਸੀ। ਮੈਂ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, "ਹਾਂ ਦੀਦੀ, ਤੁਸੀਂ ਬੇਟੀ ਸੀ, ਪਰ ਬੇਟੀ ਹੋਣਾ ਸਿਰਫ਼ ਜਨਮ ਦੇਣਾ ਨਹੀਂ ਹੁੰਦਾ, ਜ਼ਿੰਮੇਵਾਰੀ ਨਾਲ ਵੀ ਹੁੰਦਾ ਹੈ।" ਮੇਰੇ ਪਤੀ ਰਵਿੰਦਰ, ਜੋ ਇੰਨੇ ਦਿਨਾਂ ਤੋਂ ਬਿਲਕੁਲ ਟੁੱਟੇ ਹੋਏ ਐ, ਹੁਣ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਸੀ। ਉਹਨਾਂ ਦੀ ਗਰਦਨ ਸਿੱਧੀ ਹੋ ਗਈ ਸੀ, ਉਹਨਾਂ ਦੇ ਚਿਹਰੇ 'ਤੇ ਦਰਦ ਦੀ ਜਗ੍ਹਾ ਸਕੂਨ ਸੀ। ਜੀਜਾ ਜੀ ਚੁੱਪ ਬੈਠੇ ਸੀ, ਉਹਨਾਂ ਦੇ ਚਿਹਰੇ 'ਤੇ ਵੀ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਉਹ ਇੰਨੀ ਵੱਡੀ ਰਕਮ ਸੁਣ ਕੇ ਅੰਦਰ ਤੋਂ ਡਰ ਗਏ। ਮੈਂ ਵਕੀਲ ਸਾਹਿਬ ਦੇ ਵੱਲ ਰੁਖ਼ ਕੀਤਾ, "ਵਕੀਲ ਸਾਹਿਬ, ਇਹ ਚਾਲੀ ਲੱਖ ਦਾ ਹਿਸਾਬ ਹੈ, ਜਿਸ ਵਿੱਚ ਪੱਚੀ ਲੱਖ ਦੀਦੀ ਦੇ ਹਿੱਸੇ ਆਉਂਦੇ ਹਨ। ਅਸੀਂ ਪੰਦਰਾਂ ਲੱਖ ਪਹਿਲਾਂ ਹੀ ਚੁਕਾ ਦਿੱਤਾ, ਮੇਰੇ ਗਹਿਣੇ ਗਿਰਵੀ ਰੱਖ ਕੇ, ਕਰਜ਼ਾ ਲੈ ਕੇ, ਭੁੱਖੇ ਪਿਆਸੇ ਰਹਿ-ਰਹਿ ਕੇ।" ਵਕੀਲ ਨੇ ਗੰਭੀਰ ਹੋ ਕੇ ਕਿਹਾ, "ਬਿਲਕੁਲ। ਜੋ ਖ਼ਰਚਾ ਹੋਇਆ, ਉਸ ਦਾ ਅੱਧਾ ਹਿੱਸਾ ਨੇਹਾ ਜੀ ਨੂੰ ਦੇਣਾ ਪਵੇਗਾ, ਤਾਂ ਫਿਰ ਹੀ ਪ੍ਰਾਪਰਟੀ ਦਾ ਅਧਿਕਾਰ ਮਜ਼ਬੂਤੀ ਨਾਲ ਮੰਨਿਆ ਜਾਵੇਗਾ। ਨਹੀਂ ਤਾਂ ਕਾਨੂੰਨੀ ਰੂਪ ਵਿੱਚ ਇਹ ਦਾਅਵਾ ਅਧੂਰਾ ਹੀ ਰਹਿੰਦਾ। ਜੇਕਰ ਇਹ ਕੇਸ ਅਦਾਲਤ ਵਿੱਚ ਪਹੁੰਚਿਆ ਤਾਂ ਬਹੁਤ ਲੰਬਾ ਚੱਲੇਗਾ, ਖ਼ਰਚਾ ਵੀ ਵਧੇਗਾ ਤੇ ਨੇਹਾ ਜੀ, ਤੁਹਾਡੇ ਹਾਰਨ ਦੇ ਚਾਂਸ ਵੀ ਜ਼ਿਆਦਾ ਹੈ, ਕਿਉਂਕਿ ਇਹਨਾਂ ਦੇ ਕੋਲ ਇੱਕ-ਇੱਕ ਚੀਜ਼ ਦੀ ਰਸੀਦ, ਬਿੱਲ ਮੌਜੂਦ ਹੈ।" ਇਹ ਸੁਣ ਦੀਦੀ ਦੀ ਰੂਹ ਕੰਬ ਗਈ। "ਮੇਰੇ ਕੋਲ ਇੰਨੇ ਪੈਸੇ ਨਹੀਂ।" ਇਹ ਉਹ ਸੱਚ ਸੀ ਜਿਸਨੂੰ ਮੈਂ ਪਹਿਲੇ ਦਿਨ ਤੋਂ ਜਾਣਦੀ ਸੀ। ਇਹੀ ਵਜ੍ਹਾ ਸੀ ਕਿ ਮੈਂ ਇੰਨਾ ਵੱਡਾ ਹਿਸਾਬ ਤਿਆਰ ਕੀਤਾ। ਮੈਂ ਬਹੁਤ ਸ਼ਾਂਤ ਆਵਾਜ਼ ਵਿੱਚ ਕਿਹਾ, "ਤਾਂ ਫਿਰ ਤੁਸੀਂ ਛੱਡ ਦਿਓ ਇਹ ਮਾਮਲਾ, ਕਿਉਂਕਿ ਜਦੋਂ ਤੱਕ ਤੁਸੀਂ ਪੱਚੀ ਲੱਖ ਰੁਪਇਆ ਨਹੀਂ ਦਿਓਗੇ, ਉਦੋਂ ਤੱਕ ਤੁਹਾਨੂੰ ਘਰ ਵਿੱਚੋਂ ਹਿੱਸਾ ਨਹੀਂ ਮਿਲੇਗਾ ਤੇ ਜਿੰਨਾ ਤੁਸੀਂ ਸਮਾਂ ਲਾਓਗੇ, ਓਨਾ ਹੀ ਵਿਆਜ ਵਧਦਾ ਜਾਵੇਗਾ।" ਦੀਦੀ ਹੁਣ ਲਗਭਗ ਰੋਣ ਦੀ ਹਾਲਤ ਵਿੱਚ ਸੀ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸਾ, ਅਪਮਾਨ ਤੇ ਹੈਰਾਨੀ ਦਾ ਮਿਸ਼ਰਣ ਸੀ। "ਤੂੰ, ਤੂੰ ਬਹੁਤ ਵੱਡੀ ਧੋਖੇਬਾਜ਼ ਨਿਕਲੀ। ਬਹੁਤ ਖ਼ੁਦਗਰਜ਼।" ਮੈਂ ਇੱਕ ਗਹਿਰਾ ਸਾਹ ਲਿਆ। "ਜੇਕਰ ਖ਼ੁਦਗਰਜ਼ ਹੋਣਾ ਆਪਣੇ ਪਤੀ ਤੇ ਪਰਿਵਾਰ ਦੀ ਰੱਖਿਆ ਕਰਨਾ ਹੈ, ਤਾਂ ਹਾਂ ਦੀਦੀ, ਮੈਂ ਖ਼ੁਦਗਰਜ਼ ਹਾਂ। ਪਰ ਯਾਦ ਰੱਖੋ, ਤੁਸੀਂ ਹੀ ਮੈਨੂੰ ਏਦਾਂ ਬਣਨ 'ਤੇ ਮਜਬੂਰ ਕੀਤਾ।
ਕਮਰੇ ਵਿੱਚ ਸੰਨਾਟਾ ਫੈਲ ਗਿਆ। ਕੋਈ ਵੀ ਬੋਲ ਨਹੀਂ ਰਿਹਾ ਸੀ। ਵਕੀਲ ਸਾਹਬ ਨੇ ਫਾਈਲ ਬੰਦ ਕੀਤੀ ਤੇ ਕਿਹਾ, "ਅੱਜ ਦੀ ਮੀਟਿੰਗ ਇੱਥੇ ਹੀ ਖ਼ਤਮ ਹੁੰਦੀ ਹੈ। ਜਦੋਂ ਤੱਕ ਰਕਮ ਦਾ ਭੁਗਤਾਨ ਨਹੀਂ ਹੋਵੇਗਾ, ਕੋਈ ਕਾਗਜ਼ ਅੱਗੇ ਨਹੀਂ ਵਧੇਗਾ।" ਮੈਂ ਖੜ੍ਹੀ ਹੋਈ ਤੇ ਮੇਰੇ ਪਤੀ ਵੀ ਖੜ੍ਹੇ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਗਰਵ ਦੀ ਚਮਕ ਸੀ, ਜਿਸ ਨੂੰ ਮੈਂ ਪੰਜ ਸਾਲਾਂ ਦੇ ਬਾਅਦ ਦੇਖ ਰਹੀ ਸੀ। ਦੀਦੀ ਤੇ ਜੀਜਾ ਜੀ ਇੱਕ ਸ਼ਬਦ ਵੀ ਨਹੀਂ ਬੋਲ ਸਕੇ। ਉਹ ਬੱਸ ਆਪਣੀਆਂ ਕੁਰਸੀਆਂ ਪਾਸੇ ਕਰਦੇ ਹੋਏ ਬਾਹਰ ਚਲੇ ਗਏ, ਗੁੱਸੇ ਨਾਲ, ਨਿਰਾਸ਼ਾ ਨਾਲ ਤੇ ਹਾਰੇ ਹੋਏ। ਉਸ ਦਿਨ ਮੈਨੂੰ ਲੱਗਿਆ ਕਿ ਜਿਵੇਂ ਪਾਪਾ ਜੀ ਉੱਪਰ ਬੈਠ ਕੇ ਮੁਸਕਰਾ ਰਹੇ ਹੋਣ ਤੇ ਕਹਿ ਰਹੇ ਹੋਣ, "ਬਹੁਤ ਵਧੀਆ ਕੀਤਾ ਬਹੂ, ਤੂੰ ਮੇਰੀ ਇੱਜ਼ਤ ਬਚਾ ਲਈ।" ਵਕੀਲ ਦੇ ਆਫ਼ਿਸ ਤੋਂ ਬਾਹਰ ਆਉਂਦੇ ਹੀ ਠੰਡੀ ਹਵਾ ਮੇਰੇ ਚਿਹਰੇ ਨੂੰ ਛੂਹ ਗਈ, ਜਿਵੇਂ ਕੋਈ ਕਹਿ ਰਿਹਾ ਹੋਵੇ, "ਸੁਮਨ, ਤੂੰ ਬਹੁਤ ਸਹੀ ਕੀਤਾ।" ਇੱਕ ਹਫ਼ਤੇ ਬਾਅਦ ਫ਼ੋਨ ਦੀ ਘੰਟੀ ਵੱਜੀ। ਫ਼ੋਨ ਜੀਜਾ ਜੀ ਦਾ ਸੀ। ਉਹਨਾਂ ਨੇ ਗੁੱਸੇ ਵਾਲੀ ਆਵਾਜ਼ ਵਿੱਚ ਕਿਹਾ, "ਸੁਮਨ, ਅਸੀਂ ਪੱਚੀ ਲੱਖ ਰੁਪਇਆ ਨਹੀਂ ਦੇ ਸਕਦੇ। ਇਹ ਕੇਸ ਸਾਨੂੰ ਛੱਡਣਾ ਪਵੇਗਾ।" ਮੈਂ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਠੀਕ ਹੈ ਜੀਜਾ ਜੀ, ਫ਼ੈਸਲਾ ਤੁਹਾਡਾ ਹੈ। ਅਸੀਂ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ।" ਮੇਰੀ ਆਵਾਜ਼ ਵਿੱਚ ਨਾ ਕੋਈ ਖੁਸ਼ੀ, ਨਾ ਕੋਈ ਨਫ਼ਰਤ, ਸਿਰਫ਼ ਇੱਕ ਸਕੂਨ ਤੇ ਸ਼ਾਂਤੀ ਸੀ। ਉਹਨਾਂ ਨੇ ਅੱਗੇ ਕਿਹਾ, "ਅਸੀਂ ਘਰ ਉੱਤੇ ਕੀਤਾ ਹੋਇਆ ਦਾਅਵਾ ਛੱਡ ਰਹੇ ਹਾਂ। ਉਹ ਘਰ ਤੁਹਾਡਾ ਹੈ ਤੇ ਤੁਸੀਂ ਉਸ ਨੂੰ ਰੱਖੋ।" ਉਸ ਤੋਂ ਬਾਅਦ ਫ਼ੋਨ ਕੱਟਿਆ ਗਿਆ ਤੇ ਮੈਂ ਕੁਝ ਪਲ ਉੱਥੇ ਹੀ ਬੈਠੀ ਰਹੀ। ਰਵਿੰਦਰ ਨੇ ਪੁੱਛਿਆ, "ਕੀ ਹੋਇਆ?" ਮੈਂ ਮੁਸਕਰਾ ਕੇ ਕਿਹਾ, "ਫ਼ੈਸਲਾ ਹੋ ਗਿਆ, ਉਹ ਲੋਕ ਘਰ ਛੱਡ ਰਹੇ ਐ।" ਇਹ ਸੁਣ ਮੇਰੇ ਪਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਮੇਰਾ ਹੱਥ ਫੜ ਲਿਆ, "ਸੁਮਨ, ਮੈਂ ਤੇਰੇ ਤੋਂ ਬਗੈਰ ਕੁਝ ਨਹੀਂ ਕਰ ਸਕਦਾ ਸੀ। ਤੂੰ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਮੇਰੇ ਲਈ ਜਿੱਤ ਲਈ।" ਮੈਂ ਉਸਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦੇ ਹੋਏ ਕਿਹਾ, "ਨਹੀਂ ਰਵਿੰਦਰ, ਇਹ ਸਾਡੀ ਜਿੱਤ ਹੈ, ਸਾਡੇ ਦੋਨਾਂ ਦੀ। ਇਹ ਘਰ ਪਾਪਾ ਜੀ ਦੀਆਂ ਯਾਦਾਂ ਦਾ ਘਰ ਹੈ। ਇਹ ਕੋਈ ਸੌਦੇ ਦੀ ਚੀਜ਼ ਨਹੀਂ।" ਕੁਝ ਦਿਨਾਂ ਬਾਅਦ ਮੈਂ ਉਹ ਮੋਟੀ ਫਾਈਲ ਬੰਦ ਕਰਕੇ ਅਲਮਾਰੀ ਵਿੱਚ ਰੱਖ ਦਿੱਤੀ। ਉਸ ਫਾਈਲ ਦਾ ਹਰ ਪੰਨਾ ਮੈਨੂੰ ਯਾਦ ਕਰਵਾਉਂਦਾ ਸੀ ਕਿ ਰਿਸ਼ਤਿਆਂ ਵਿੱਚ ਸਿਰਫ਼ ਪਿਆਰ ਕਾਫ਼ੀ ਨਹੀਂ, ਇਮਾਨਦਾਰੀ ਤੇ ਜ਼ਿੰਮੇਵਾਰੀ ਵੀ ਹੋਣੀ ਚਾਹੀਦੀ ਹੈ। ਜਦੋਂ ਮੈਂ ਉਸ ਫਾਈਲ ਉੱਪਰ ਨਜ਼ਰ ਮਾਰ ਰਹੀ ਸੀ, ਮੈਨੂੰ ਲੱਗਿਆ, ਹਾਂ, ਦੁਨੀਆ ਮੈਨੂੰ ਸਵਾਰਥੀ ਕਹੇਗੀ, ਪਰ ਇਸ ਸਵਾਰਥ ਵਿੱਚ ਮੇਰਾ ਪਰਿਵਾਰ ਸੁਰੱਖਿਅਤ ਹੈ, ਮੇਰੇ ਪਤੀ ਦਾ ਮਾਣ ਸੁਰੱਖਿਅਤ ਹੈ ਤੇ ਪਾਪਾ ਜੀ ਦਾ ਸਨਮਾਨ ਸੁਰੱਖਿਅਤ ਹੈ। ਜ਼ਮੀਨ ਜਾਇਦਾਦ ਦਾ ਹੱਕ ਉਦੋਂ ਹੀ ਸੱਚਾ ਹੁੰਦਾ ਹੈ, ਜਦੋਂ ਭਾਵਨਾਵਾਂ ਤੇ ਜ਼ਿੰਮੇਦਾਰੀਆਂ ਦਾ ਹਿਸਾਬ ਵੀ ਬਰਾਬਰ ਹੋਵੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।